ਤੇ ਇਸ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਇੱਥੋਂ। ਇਹ ਮੇਰਾ ਸਾਈਕਲ ਹੈ, ਹੁਣ ਤੋਂ ਕੁਝ ਦਿਨ ਆਪਾਂ ਇਹ 'ਤੇ ਰਵਾਂਗੇ। ਤੇ ਇਹ ਚੱਲਿਆ ਹੋਇਆ 0 ਕਿਲੋਮੀਟਰ, 0 0 ਦੋਨੇ ਇੱਦਾਂ ਚੱਲਿਆ ਹੋਇਆ। ਟੋਟਲ ਚੱਲਿਆ ਹੋਇਆ 135 ਕਿਲੋਮੀਟਰ ਤੇ ਇਹਦੀ ਰੇਂਜ ਹੈ। ਚਲੋ ਜੀ, ਤੇ ਆਹ ਹੈਗਾ ਡੀਅਰ ਪਾਰਕ, ਆਪਣਾ ਘਰ। ਤੇ ਹੁਣ ਆਪਾਂ ਗੁਰੂ ਘਰ ਵੱਲ ਵਧਦੇ ਹਾਂ। ਗੁਰੂ ਘਰ ਮੱਥਾ ਟੇਕ ਕੇ ਉੱਥੋਂ ਸਫ਼ਰ ਸ਼ੁਰੂ ਕਰਾਂਗੇ।
$50 ਦਾ ਆਈਟਮ $10 ਤੇ।
ਤੇ ਆਪਾਂ ਗੁਰੂ ਘਰ ਮੱਥਾ ਟੇਕ ਲਿਆ, ਇੱਕ ਲੱਡੂ ਤੇ ਇੱਕ ਬਰਫੀ ਦਾ ਪੀਸ ਖਾ ਕੇ ਹੁਣ ਆਪਾਂ ਅੱਗੇ ਵੱਲ ਵਧਣ ਨੂੰ ਤਿਆਰ ਹਾਂ। ਇੱਥੋਂ ਹੁਣ ਮੈਂ ਪੂਰੀ ਸਾਈਕਲਿੰਗ ਨਹੀਂ ਕਰੂੰਗਾ, ਇੱਥੋਂ ਸਟੇਸ਼ਨ ਤੇ ਜਾਊਂਗਾ, ਸਟੇਸ਼ਨ ਤੋਂ ਜਲੌਂਗ ਤੱਕ ਜਾ ਕੇ ਉਸ ਤੋਂ ਅੱਗੇ ਫਿਰ ਆਪਾਂ ਅੱਗੇ ਸਾਈਕਲਿੰਗ ਸ਼ੁਰੂ ਕਰਾਂਗੇ, ਕਿਉਂਕਿ ਮੈਂ ਲੇਟ ਬਹੁਤ ਹੋ ਜਾਣਾ ਹੈਗਾ। ਅੱਜ 5 ਤੋਂ 5:15 ਤਾਂ ਹੋ ਹੀ ਗਏ ਇੱਥੇ, ਤੇ ਸਟੇਸ਼ਨ ਤੇ ਜਾਂਦੇ ਹਾਂ। ਇੱਧਰ ਟਾਰਨੇਟ ਸਟੇਸ਼ਨ ਹੈ ਤੇ ਟਾਰਨੇਟ ਦਾ ਪਲਾਜ਼ਾ ਇੱਧਰਲੇ ਪਾਸੇ। ਫਿਰ ਆਪਾਂ ਚੱਲੇ ਹਾਂ। ਉਹ ਸਾਹਮਣੇ ਸਟੇਸ਼ਨ ਆ ਗਿਆ। ਬਸ ਹੁਣ ਆਪਾਂ ਨੂੰ ਚੜ੍ਹਨ ਦੇ ਦੇਣ, ਕਿਉਂਕਿ ਸਾਈਕਲ ਵਾਹਵਾ ਵੱਡਾ ਹੋ ਗਿਆ, ਭਾਰਾ ਹੋ ਗਿਆ। ਵਿੰਦਮ ਵੇਲ, ਹਾਂ, ਉਹ ਤੇਰੀ ਨੂੰ ਵਾਹਵਾ ਲੇਟ ਜਾਊਗੀ। ਤਾਂ ਜਲੌਂਗ ਜਾਣ ਵਾਲੀਆਂ ਨਾ ਰੇਲ ਗੱਡੀਆਂ ਇਸ ਟਾਈਮ ਥੋੜ੍ਹਾ ਜਿਹਾ ਲੇਟ ਜਾਂਦੀਆਂ, ਤਾਂ 33 ਮਿੰਟ ਪਏ ਆਪਣੇ ਕੋਲੇ। ਤੇ ਮੈਂ ਹੁਣ ਜਾ ਕੇ ਕੁਛ ਖਾ ਕੇ ਆਉਣਾ ਉਹਨਾਂ ਚਿਰ 'ਚ। ਉਹੀ ਇੱਕ ਨੰਬਰ ਸਿਟੀ ਵੱਲ ਨੂੰ ਤੇ 2 ਨੰਬਰ ਦੂਜੇ ਪਾਸੇ। ਇੱਥੋਂ ਆਪਾਂ ਉਹਨਾਂ ਦੀ ਗੱਡੀ ਮੋੜ ਕੇ ਲੈਫਟ 'ਚ ਵਾਪਸ ਜਾਂਦੇ ਹਾਂ। ਉਹ ਸਾਹਮਣੇ ਕੁਛ ਖਾਣ ਪੀਣ ਨੂੰ, ਉੱਧਰ ਜਾਂਦੇ ਹਾਂ।
ਆਹ ਖਾਧਾ ਜਾਊਗਾ ਹੁਣ। ਉਹ ਸਾਹਮਣੇ ਸਾਈਕਲ ਤੇ ਆਏਗਾ ਟਾਰਨੇਟ। ਇੱਕ ਮਿੰਟ ਰਹਿ ਗਿਆ। ਉਹ ਆ ਗਈ ਗੱਡੀ ਉੱਧਰ, ਖਾਲੀ ਪਈ ਆ ਸਾਰੀ। ਮੈਨੂੰ ਸੀਗਾ ਸ਼ਾਇਦ ਰੋਕਣਗੇ ਵੀ ਨਹੀਂ ਚੜਨ ਦੇਣਗੇ, ਤੇ ਕਿਉਂਕਿ ਇਹ 'ਤੇ ਸਮਾਨ ਬਹੁਤ ਲੱਦਿਆ ਹੋਇਆ ਮੈਂ, ਤੇ ਬਸ ਮੈਨੂੰ ਇਹ ਡਰ ਸੀਗਾ, ਪਰ ਚੜਾ ਲਿਆ ਆਪਾਂ। ਤੇ ਉੱਪਰੋਂ ਟ੍ਰੇਨ ਵੀ ਸਾਰੀ ਖਾਲੀ ਪਈ ਆ, ਜਿਹੜੀ ਕਿ ਗੁੱਡ ਗੱਲ ਹੈਗੀ ਆ। ਤੇ ਅੱਜ ਪਹਿਲਾ ਦਿਨ ਆ ਤੇ ਮੈਂ ਨਾ ਥੋੜਾ ਜਿਹਾ ਜੱਕੀ ਜਾਂਦਾ, ਮਤਲਬ ਮੈਨੂੰ ਜੱਕ ਜਿਹੀ ਆਈ ਜਾਂਦੀ ਆ ਵਲੋਗਿੰਗ ਕਰਦੇ ਹੋਏ। ਆਹ ਫੇਕ ਦੀ ਸਮਾਈਲ ਆਈ ਜਾਂਦੀ ਨਾ ਜਿਹੜੀ, ਤਾਂ ਕਰਕੇ ਮਤਲਬ ਨਾ ਤਾਂ ਚੰਗੀ ਤਰ੍ਹਾਂ ਹੱਸ ਰਿਹਾ ਮੈਂ ਤੇ ਨਾ, ਚਲੋ ਕੋਈ ਗੱਲ ਨਹੀਂ। ਭਾਰਾ ਹੋ ਗਿਆ ਸਾਈਕਲ ਬਹੁਤ ਜ਼ਿਆਦਾ। ਕੋਈ ਨਹੀਂ, ਚਲੋ ਉੱਥੇ ਜਾ ਕੇ ਵੇਖਾਂਗੇ ਜਲੌਂਗ Devonport ਜਾ ਕੇ ਕਿਆ ਬਣਤਾ ਹੈ ਇਸਕਾ। ਲਓ ਜੀ, ਪਹੁੰਚ ਗਏ ਆਪਾਂ ਜਲੌਂਗ, ਪਹੁੰਚ ਗਏ ਆਪਾਂ ਹੁਣ। ਭਾਰਾ ਬੜਾ ਸਾਈਕਲ, ਇੱਕ ਹੱਥ ਨਾਲ ਚੱਲਦਾ ਨਹੀਂਗਾ। ਬੰਦ ਕਰਦਾ ਵੀਡੀਓ, ਚਲ ਥੋੜਾ ਟਾਈਮ ਹੋਰ ਸਹੀ। ਲਓ ਜੀ, 17 ਡਾਲਰ ਰਹਿ ਗਏ।
ਹੁਣ ਆਪਾਂ ਲੋਕੇਸ਼ਨ ਲਾਉਣੀ ਹੈ ਉਹ Airbnb ਦੀ। Airbnb ਮੈਂ ਬੁੱਕ ਕਰਤਾ ਸੀ ਆਲਰੇਡੀ, ਤੇ ਉਹਦੇ ਘਰੇ ਜਾ ਕੇ ਵੇਖਦੇ ਹਾਂ ਕੀ ਹਿਸਾਬ ਕਿਤਾਬ ਆ। ਠੀਕ ਠਾਕ ਜਿਹੀ ਲੱਗੀ ਜਾਂਦਾ ਇੱਕ ਵਾਰੀ ਤਾਂ, ਬਾਕੀ ਉੱਥੇ ਜਾ ਕੇ ਵੇਖਦੇ ਹਾਂ। ਜਦੋਂ ਸਾਈਕਲ ਸੇਫ ਹੋਇਆ ਨਾ ਫਿਰ ਮੈਂ ਉੱਥੇ ਰਹੂੰਗਾ, ਜੇ ਸਾਈਕਲ ਸੇਫ ਨਹੀਂ ਲੱਗਿਆ ਮੈਨੂੰ ਉੱਥੇ ਫਿਰ ਆਪਾਂ ਕੈਰਾਵਨ ਪਾਰਕ ਬੁੱਕ ਕਰ ਲਾਂਗੇ। ਤੇ ਉਹ ਲਿਖਿਆ ਸਾਹਮਣੇ ਸਪਿਰਿਟਸ ਆਫ ਤਸਮਾਨੀਆ, ਉੱਥੋਂ ਆਪਾਂ ਮੁੜਨਾ, ਕੱਲ੍ਹ ਨੂੰ ਜਾਣਾ ਸਵੇਰੇ 5:30 ਵਜੇ। ਤੇ ਹੁਣ ਆਪਾਂ ਉਹਦੇ Airbnb ਵੱਲ ਜਾਂਦੇ ਹਾਂ, ਨਾਰਥ ਜਲੌਂਗ। ਮੈਂ ਇੱਧਰੋਂ ਆਇਆ, ਹੁਣ ਸੋਹਣਾ ਇਲਾਕਾ ਹੈਗਾ ਸ਼ਾਂਤ ਜਿਹਾ, ਤੇ ਆਹ ਆਪਣਾ Airbnb ਹੈ। ਤੇ ਇਹ ਬਾਈ ਫੋਨ ਨਹੀਂ ਚੱਕਦਾ ਪਿਆ ਤੇ ਨਾ ਹੀ ਕੋਈ ਜਵਾਬ ਦੇ ਰਿਹਾ ਹੈਗਾ। ਕਹਿੰਦਾ ਸੀ ਚਾਬੀ ਬਾਹਰ ਪਈ ਹੈ, ਪਰ ਉੱਥੇ ਚਾਬੀ ਵੀ ਹੈ ਨਹੀਂ ਗੀ। ਪਹਿਲਾ ਦਿਨ ਹੈ, ਥੋੜ੍ਹੀ ਜਿਹੀ ਮੁਸ਼ਕਿਲ ਆ ਗਈ, ਪਰ ਕੋਈ ਗੱਲ ਨਹੀਂ। ਹੁਣ Airbnb ਵਾਲਿਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਵੀ ਥੋੜ੍ਹਾ ਟਾਈਮ ਹੋਰ ਵੇਟ ਕਰ ਲਾ, ਜੇਕਰ ਉਹ ਆ ਗਏ ਤਾਂ ਠੀਕ ਹੈ, ਨਹੀਂ ਤਾਂ ਫਿਰ ਤੈਨੂੰ ਅਸੀਂ ਰਿਫੰਡ ਕਰ ਦਾਂਗੇ। ਤੇ ਰਿਫੰਡ ਕਰਨ ਤੋਂ ਬਾਅਦ ਫਿਰ ਆਪਾਂ ਨੂੰ ਕੁਛ ਹੋਰ ਲੱਭਣਾ ਪਊਗਾ। ਤੇ ਨੇੜੇ ਤੇੜੇ ਇੱਥੇ ਕੈਰਾਵਨ ਪਾਰਕ ਹੈ ਨਹੀਂ ਸੀਗਾ, ਤਾਂ ਹੀ ਕਰਕੇ ਮੈਂ ਇੱਥੇ ਰੁਕਿਆ, ਨਹੀਂ ਤਾਂ ਫਿਰ ਮੈਨੂੰ ਅੱਗੇ ਕੈਰਾਵਨ ਪਾਰਕ ਜਾਣਾ ਪਊਗਾ, ਉਹ ਹੈਗਾ ਅੱਧੇ ਘੰਟੇ ਦੀ ਵਾਟ ਤੇ। ਰੋਟੀ ਪਾਣੀ ਮੈਂ ਨਾਲ ਲੈ ਲਿਆ ਸੀਗਾ। ਐਸੇ ਹੋਤਾ ਹੈ, ਐਸੇ ਵੀ ਹੋਤਾ ਹੈ। ਕੱਲ੍ਹ ਨੂੰ ਸਵੇਰੇ ਆਪਣੀ 5:30 ਵਜੇ ਦੀ ਹੈਗੀ ਫੈਰੀ, ਸਵੇਰੇ 5:30 ਵਜੇ ਆਪਾਂ ਉੱਥੇ ਪਹੁੰਚਣਾ ਹੈਗਾ, ਤਾਂ ਮਤਲਬ 4 ਵਜੇ ਤੁਰੂੰਗਾ ਮੈਂ ਸਵੇਰੇ। ਤੇ ਬਾਈ ਹੋਰਾਂ ਦੀ ਆਪਾਂ ਵੇਟ ਕਰਦੇ ਹਾਂ, ਜੇ ਨਾ ਆਇਆ ਤਾਂ ਵੀ ਠੀਕ ਹੈ, ਜੇ ਆ ਗਿਆ ਤਾਂ ਵੀ ਬਹੁਤ ਵਧੀਆ ਗੱਲ ਹੈ ਜੀ। ਜਲੌਂਗ। ਤੇ ਉੱਥੋਂ ਆਪਾਂ ਅੱਗੇ ਨੂੰ ਤੁਰ ਪਏ। ਉਹ ਬਾਈ ਨੇ ਕੋਈ ਜਵਾਬ ਨਹੀਂ ਦਿੱਤਾ, ਨਾ ਕੁਛ Airbnb ਵਾਲਿਆਂ ਨੇ ਜਵਾਬ ਦਿੱਤਾ। ਉਹ ਤੇਰੀ ਨੂੰ ਇੱਕ ਹੱਥ ਨਾਲ ਚਲਾਉਣਾ ਔਖਾ। ਤੇ ਉੱਥੋਂ ਹੁਣ ਆਪਾਂ ਅੱਗੇ ਵੱਲ ਨੂੰ ਵਧਣ ਲੱਗ ਪਏ। ਤੇ ਉੱਥੋਂ ਮੈਂ ਹੁਣ ਨਿਕਲਿਆ ਆ, ਨਾ ਤਾਂ ਉਹ ਬਾਈ ਨੇ ਜਵਾਬ ਦਿੱਤਾ, ਨਾ Airbnb ਬਾਰੇ ਕੋਈ ਸਿਰਾ ਲਾਇਆ। ਤੇ ਹੁਣ ਇੱਥੇ ਕੈਰਾਵਨ ਪਾਰਕ ਹੈ 15 ਮਿੰਟ ਦੀ ਵਾਟ ਤੇ, ਉੱਧਰ ਨੂੰ ਜਾਣਾ ਹੁਣ ਮੈਂ। ਉੱਥੇ ਜਾ ਕੇ ਵੇਖਦੇ ਹਾਂ, ਕਿਉਂਕਿ 5 ਵਜੇ ਤੋਂ ਉੱਪਰ ਟਾਈਮ ਹੋ ਗਿਆ ਤੇ ਹੁਣ ਉਹਨਾਂ ਨੇ ਉੱਥੇ ਹੋਣਾ ਤਾਂ ਹੈ ਨਹੀਂ ਕੋਈ। ਉੱਥੇ ਜਾ ਕੇ ਵੇਖਦੇ ਹਾਂ, ਕੋਈ ਹੋਇਆ ਤਾਂ ਉਹਨੂੰ ਕਵਾਂਗੇ ਬਾਈ ਸਾਨੂੰ ਉੱਥੇ ਥਾਂ ਦੇ ਦਿਓ। ਹੋ ਹੋ, ਬਹੁਤ ਲੰਮੀ ਬਾਟ ਕੱਢ ਕੇ ਨਾ ਕੈਰਾਵਨ ਪਾਰਕ 'ਚ ਪਹੁੰਚ ਗਏ ਆ। ਬਸ ਇੱਥੇ ਨਾ ਮਿਲ ਜੇ ਹੁਣ ਥਾਂ ਆਪਾਂ ਨੂੰ, ਫਿਰ ਟਿਕ ਜਾਂਗੇ ਆਪਾਂ।
ਆਹ ਕੈਰਾਵਨ ਪਾਰਕ ਹੈ ਤੇ ਇੱਧਰ ਹੁਣ ਆਫਿਸ ਬੰਦ ਆ ਇਹਨਾਂ ਦਾ, ਪਰ ਮੈਂ ਉੱਥੇ ਸਾਈਨ ਕਰਾਇਆ। ਹੈਲੋ ਬ੍ਰਦਰ, ਇੱਥੇ ਆਏ ਆਪਾਂ ਇੱਧਰੋਂ ਤੇ ਆ ਖੜਾ ਆਪਣਾ ਬਾਈਕ ਤੇ ਉਹ ਕਹਿੰਦੇ ਸਾਡੇ ਕੋਲ ਥਾਂ ਹੈ ਨਹੀਂਗੀ। ਮੈਂ ਕਿਹਾ ਰਿਕੁਐਸਟ ਹੀ ਹੈ ਜੀ। ਕਹਿੰਦੇ ਕੋਈ ਨਹੀਂ ਜੀ, ਲੱਭਦੇ ਆ ਫਿਰ ਕੁਛ ਨਾ ਕੁਛ ਕਰਦੇ ਆ। ਬਸ ਇੱਕ ਥਾਂ ਮਿਲ ਜੇ, ਇੱਕ ਇਹਨੂੰ ਚਾਰਜ ਕਰਨ ਨੂੰ ਥਾਂ ਮਿਲ ਜੇ। ਅੱਜ ਖਾਸੀ ਖੱਜਲ ਖਵਾਰੀ ਹੋ ਗਈ। ਮੈਂ ਇਹਦੇ ਆਦੀ ਨਹੀਂ ਹੈਗਾ, ਤਾਂ ਕਰਕੇ ਸ਼ਾਇਦ ਮੈਨੂੰ ਲੱਗਦਾ ਪਿਆ ਹੈਗਾ, ਪਰ ਕੋਈ ਬਾਹਲਾ ਹੋਇਆ ਨਹੀਂਗਾ। ਸਾਈਕਲ ਦੇ ਆਦੀ ਨਹੀਂ ਹੈਗਾ ਮੈਂ, ਹੌਲੀ ਹੌਲੀ ਆਦੀ ਹੋ ਜਾਂਗੇ ਆਪਾਂ। ਹਨੇਰਾ ਹੁੰਦਾ ਜਾਂਦਾ। ਮੈਂ ਨਾ ਉਹ ਜਿਹੜੀ ਰੀਲ ਜੀ ਪਾਉਣਾ ਹੁੰਦਾ ਇੱਕ ਟਿਕਟੌਕ, ਇੰਸਟਾਗ੍ਰਾਮ ਸਾਰੇ ਪਾਸੇ, ਉਹ ਵੀ ਨਹੀਂ ਪਾਈ ਮੈਂ ਕੱਲ੍ਹ। ਕੱਲ੍ਹ ਮੈਂ ਸਟੂਡੀਓ ਬਹੁਤ ਬਿਜ਼ੀ ਸੀਗਾ। ਅੱਜ ਮੈਂ ਸਵੇਰੇ 5 ਵਜੇ ਉੱਠ ਕੇ ਸਟੂਡੀਓ ਕੰਮ ਕਰੀ ਜਾਂਦਾ। ਉਹ ਤੋਂ ਬਾਅਦ ਫਿਰ ਇਹਦੇ ਵੱਲ ਹੋਇਆ, ਇਹ ਸੈੱਟ ਸੁੱਟ ਕੀਤਾ, ਫਿਰ ਇੱਧਰ ਨੂੰ ਆਇਆ ਆਪਾਂ। ਤੇ ਰਾਤ ਵੀ ਮੈਂ ਲੇਟ ਸੁੱਤਾ ਸੀਗਾ ਤੇ ਰੀਲ ਬਣਾਉਣੀ ਆ ਅਜੇ, ਬਣਾਉਣ ਦਾ ਸਮਾਂ ਨਹੀਂ ਲੱਗਿਆ ਕਿਉਂਕਿ ਆਉਣ ਤੋਂ ਪਹਿਲਾਂ ਕੰਮ ਦੇਣਾ ਸੀ ਸਾਰਾ। ਤੇ ਅੱਜ ਵੀ ਨਹੀਂ ਰੀਲ ਪਈ। ਤੇ ਆਪਣੇ ਵਲੌਗ ਸ਼ੁਰੂ ਹੋ ਗਏ ਆ, ਇਹਦੇ ਦੂਜੇ ਆਪਣੀਆਂ ਤਸਮਾਨੀਆ ਦੀਆਂ ਵੀਡੀਓ ਸ਼ੁਰੂ ਹੋ ਗਈਆਂ ਤੇ ਉਹਦੀਆਂ ਰੀਲਾਂ ਚੱਲੀ ਜਾਂਦੀਆਂ ਤੱਕ ਦਾ ਬਿਗ ਲੈਬ ਦੀਆਂ। ਕੋਈ ਨਹੀਂ, ਇਕੱਠਾ ਕਰਾਂਗੇ ਹੌਲੀ ਹੌਲੀ ਕਿਵੇਂ ਨਾ ਕਿਵੇਂ। ਜਿਹੜੇ YouTube ਤੇ ਵੇਖਦੇ ਨੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਸ਼ੁਰੂ ਹੋ ਗਿਆ ਕੰਮ ਨਾ, ਪਰ ਰੀਲਾਂ ਵਾਲੇ ਬਾਈ ਜਿਹੜੇ ਆ ਉਹ ਥੋੜਾ ਲੇਟ ਚੱਲੀ ਜਾਂਦਾ ਕੰਮ। ਚਲੋ ਕੋਈ ਗੱਲ ਨਹੀਂ, ਮੈਨੂੰ ਤਾਂ ਕੋਈ ਆਇਆ ਹੈਗਾ, ਸ਼ਾਇਦ ਉਹੀ ਬਾਈ ਹੋਵੇ ਤਾਂ ਗੁੱਡ ਹੋ ਜੂ ਕੰਮ। ਵੇਖਦੇ ਕੀ ਕਹਿੰਦਾ। ਇੱਥੇ ਆਇਆ ਬਾਈ ਆਪਣਾ ਤੇ ਆਹ ਦੇ ਗਿਆ ਵਿਚਾਰਾ, ਆਪਦੇ ਘਰੋਂ ਆਇਆ, ਆ ਕੇ ਆਫਿਸ ਖੋਲ੍ਹਿਆ ਤੇ ਆਪਾਂ ਨੂੰ ਇੱਥੇ ਰਹਿਣ ਨੂੰ ਥਾਂ ਮਿਲ ਗਈ ਹੈ ਫਾਈਨਲੀ। ਤੇ ਮੀਂਹ ਪਈ ਜਾਂਦਾ ਇੱਥੇ। Thank you very much brother. ਅੱਜ ਦੇ ਦਿਨ ਦੀ ਪਹਿਲੀ ਕੈਂਪ ਸਾਈਟ 56 ਨੰਬਰ। ਸਾਈਕਲ ਭਾਰਾ ਹੈ ਉਹ ਤੇਰੀ ਦਾ। 56 ਨੰਬਰ ਆ ਸਾਈਕਲ ਤੇ ਇੱਥੇ ਲਾਵਾਂਗੇ ਹੁਣ ਗ੍ਰੈਵਲ ਤੇ। ਇਦਾਂ ਦਾ ਹਿਸਾਬ ਤਾਂ ਬਣਦਾ ਕੁਛ ਇੱਥੇ। ਆ ਚਾਰਜਿੰਗ ਪੁਆਇੰਟ ਇੱਧਰ ਹਨੇਰੇ 'ਚ ਆਪਣਾ ਟੈਂਟ ਲੱਗਿਆ, ਆ ਸਾਈਕਲ ਖੜਾ ਇੱਥੇ, ਠੀਕ ਹੈ। ਤੇ ਮੈਂ ਪਹਿਲੀ ਵਾਰ ਵੇਖੀ ਜਾਂਦਾ ਬਾਥਰੂਮ ਇਹਨਾਂ ਨੇ ਨਾ ਸਿੰਗਲ ਸਿੰਗਲ ਦਿੱਤੇ ਆ, ਨਾਲ ਟਾਵਲ ਵੀ ਦਿੱਤਾ ਹੈਗਾ। ਮਤਲਬ ਇੱਕ ਇਹ, ਇੱਕ ਆ ਨਾਲ ਵਾਲਾ। ਹਨੇਰੇ 'ਚ ਦੀਂਦਾ ਨਹੀਂ ਪਿਆ, ਪਰ ਉਹ 'ਚ ਚਾਰ ਬਣੇ ਹੋਏ ਆ ਇੱਥੇ, ਚਾਰਾਂ ਸਾਈਟਾਂ ਦੇ ਅਲੱਗ-ਅਲੱਗ ਹੈਗੇ। ਆਪਾਂ ਸਾਰੇ ਆਸਟ੍ਰੇਲੀਆ ਦੇ ਉਹ ਘੁੰਮ ਲਏ ਕੈਰਾਵਨ ਪਾਰਕ, ਪਰ ਆਹ ਚੀਜ਼ ਮੈਂ ਪਹਿਲੀ ਵਾਰ ਵੇਖੀ ਆ। ਗੁੱਡ। ਇਹ ਹੁਣ ਪਰਸਨਲ ਆਪਣਾ ਹੈਗਾ ਨੰਬਰ 56। ਚਲੋ ਜੀ ਵੜੀਏ, ਮੀਂਹ ਪਈ ਜਾਂਦਾ ਹੈਗਾ।
ਬਹੁਤ ਸੋਹਣਾ ਲੱਗੀ ਜਾਂਦਾ, ਕਿਆ ਬਾਤ ਹੈ ਜੀ। ਅੱਜ ਪਹਿਲਾ ਦਿਨ। ਚਲੋ ਜੀ। ਹਾਂਜੀ, ਤੇ ਹੁਣ ਆਪਾਂ ਟੈਂਟ ਟੁੰਟ ਲਾ ਕੇ ਬਹਿ ਕੇ ਸੈੱਟ ਆ ਜਾਣਾ। ਤੇ ਸਵੇਰੇ ਮੈਂ ਉੱਠੂੰਗਾ 5 ਵਜੇ, 5:30 ਵਜੇ ਤੱਕ ਸਾਰਾ ਸਮੇਟ ਲੂੰਗਾ ਤੇ 5:30 ਵਜੇ ਆਪਾਂ ਇੱਥੋਂ ਤੁਰਾਂਗੇ ਤਾਂ 6 ਵਜੇ ਤੱਕ ਉੱਥੇ ਪਹੁੰਚ ਜਾਂਗੇ। ਤੇ ਉਹਨਾਂ ਨੇ ਕਿਹਾ ਸੀਗਾ ਵੀ 2.5 ਘੰਟੇ ਪਹਿਲਾਂ ਤੁਸੀਂ ਉੱਥੇ ਆਉਣਾ ਹੈਗਾ। ਤੇ 8:30 ਵਜੇ ਤੁਰਨਗੇ ਤੇ ਘੰਟਾ ਪਹਿਲਾਂ ਕਹਿੰਦੇ ਅਸੀਂ ਤੁਰ ਪਾਂਗੇ, ਉਸ ਤੋਂ ਬਾਅਦ ਐਂਟਰੀ ਨਹੀਂ ਦੇਵਾਂਗੇ। ਮਤਲਬ ਆਪਣੇ ਕੋਲੇ 6 ਵਜੇ ਤੋਂ ਲੱਗ ਕੇ 7 ਵਜੇ ਤੱਕ ਦਾ ਟਾਈਮ ਹੈਗਾ ਉੱਥੇ ਪਹੁੰਚਣ ਦਾ। ਤੇ ਹਜੇ ਸਮਾਨ ਬਾਹਰ ਪਿਆ, ਫੋਨ ਸਾਈਕਲ ਮੈਂ ਚਾਰਜ ਲਾਤਾ ਸੀਗਾ ਤੇ ਬਾਕੀ ਸਮਾਨ ਬਾਹਰ ਹੀ ਪਿਆ, ਉਹ ਵਾਟਰਪ੍ਰੂਫ ਬੈਗ ਜੇ ਹੈਗੇ ਆ, ਬਾਕੀ ਵੇਖੀ ਜਾਊਗਾ ਸਵੇਰੇ ਕੀ ਬਣਦਾ। ਕਿਉਂਕਿ ਮੀਂਹ ਬਾਹਲਾ ਪਈ ਜਾਂਦਾ ਸੀਗਾ ਤੇ ਮੈਂ ਜਿਵੇਂ ਜਿਵੇਂ ਕਰਕੇ ਉਵੇਂ ਆ ਕੇ ਸੈੱਟ ਜਿਹਾ ਕਰ ਲਿਆ। ਤੇ ਅੱਜ ਉਹ ਏਅਰਬੀਐਨਬੀ ਵਾਲੇ ਬਾਈ ਨੇ ਥੋੜ੍ਹੀ ਜਿਹੀ ਮਾੜੀ ਕਰਤੀ, ਨਹੀਂ ਤਾਂ ਆਪਾਂ ਬੈੱਡ 'ਤੇ ਪੈਣਾ ਸੀਗਾ, ਪਰ ਕੋਈ ਗੱਲ ਨਹੀਂ, ਐਂ ਹੁੰਦਾ ਹੁੰਦਾ ਵਾ। ਫੋਨ ਵੱਲ ਵੇਖਿਆ ਨਹੀਂ ਹੁੰਦਾ, ਫਲੈਸ਼ ਵੱਜਦੀ ਪਈ ਅੱਖਾਂ 'ਤੇ। ਤੇ ਕੀ ਕਹਿੰਦਾ ਮੈਂ ਹੁਣ ਤੁਹਾਨੂੰ, ਬਾਹਰ ਮੀਂਹ ਪਈ ਜਾਂਦਾ ਤੇ ਰੋਟੀ ਮੈਂ ਨਾਲ ਲਿਆਂਦੀ ਸੀ ਅੱਜ। ਬਸ ਸਵੇਰੇ ਆਪਾਂ ਫੈਰੀ ਵੱਲ ਜਾਵਾਂਗੇ, ਫੈਰੀ ਵੱਲ ਜਾ ਕੇ ਤੇ ਕੱਲ੍ਹ ਦੀ ਸੱਚ ਲੋਕੇਸ਼ਨ ਵੀ ਬੁੱਕ ਕਰਾਉਣੀ ਹੈ ਮੈਂ ਯਾਰ, ਉਹ ਤਾਂ ਹਜੇ ਕਰਾਈ ਨਹੀਂ, ਉਹ ਵੀ ਕਰਾਉਣਾ ਮੈਂ ਹੁਣ। ਬਾਕੀ ਤੁਸੀਂ ਸਫ਼ਰਾਂ ਨਾਲ ਜੁੜੇ ਰਹੋ। ਹਜੇ ਮੋਸ਼ਨ ਜਿਹਾ ਬਣੀ ਜਾਂਦਾ ਕਿ ਮਤਲਬ ਹਜੇ ਬੋਲਣਾ ਚੱਲਣਾ ਥੋੜ੍ਹਾ ਜਿਹਾ ਔਖਾ ਲੱਗੀ ਜਾਂਦਾ ਮੈਨੂੰ ਵੀ, ਹਿਸਾਬ ਜਿਹਾ ਆਉਂਦਾ ਨਹੀਂ ਪਿਆ ਵੀ ਕਿਵੇਂ ਹੋਊਗਾ ਹਿਸਾਬ ਕਿਤਾਬ ਜਿਹਾ, ਪਰ ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਜਿੰਨੀ ਹੋ ਸਕਦਾ ਨਾ। ਤੇ ਅੱਜ ਜਦੋਂ ਮੈਂ ਚੜ੍ਹਾਈ ਚੜ੍ਹ ਕੇ ਆਈ ਜਾਂਦਾ ਸੀ ਨਾ ਸਾਈਕਲ 'ਤੇ, ਜ਼ੋਰ ਬਹੁਤ ਲੱਗੀ ਜਾਂਦਾ ਸੀਗਾ। ਤੇ ਤਸਮਾਨੀਆ ਤਾਂ ਹੈਗਾ ਵੀ ਉੱਚਾ ਨੀਵਾਂ ਬਹੁਤ ਜ਼ਿਆਦਾ। ਦੇਖਦੇ ਹਾਂ ਕੀ ਬਣਦਾ। ਚਲੋ ਜੀ, ਸਾਰਿਆਂ ਨੂੰ ਗੁੱਡ ਨਾਈਟ ਤੇ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ, ਕਰਿਓ ਜ਼ਰੂਰ ਚੰਗਾ, ਉਹਦੇ ਨਾਲ ਫਿਰ ਨਾ ਥੋੜ੍ਹਾ ਜਿਹਾ ਵੱਧ ਹਿਸਾਬ ਕਿਤਾਬ ਜਿਹਾ ਸਹੀ ਹੋ ਜਾਂਦਾ ਹੈ। ਚਲੋ ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰੇ ਨਵੀਂ ਵੀਡੀਓ ਦੇ ਵਿੱਚ। ਕੱਲ੍ਹ ਨੂੰ ਆਪਣਾ ਸਫ਼ਰ ਬਹੁਤ ਸੋਹਣਾ ਹੋਊਗਾ ਫੈਰੀ ਦਾ, ਤੇ ਆਪਾਂ ਸਵੇਰੇ ਸਵੇਰੇ 8:30 ਵਜੇ ਤੁਰਾਂਗੇ ਤੇ ਰਾਤ ਨੂੰ ਪਹੁੰਚਾਂਗੇ 19 ਵਜੇ। ਹੁਣ 19 ਕਿੰਨੇ ਹੋ ਗਏ? 12, 5, 17, 12 ਤੇ 7, 7 ਵਜੇ, 7 ਵਜੇ ਪਹੁੰਚਾਂਗੇ। ਸਵੇਰੇ 8:30 ਵਜੇ ਤੁਰ ਕੇ ਸ਼ਾਮ ਨੂੰ 7 ਵਜੇ ਉੱਥੇ ਪਹੁੰਚਾਂਗੇ Devonport ਟੈਜ਼ੀ। ਗੁੱਡ ਨਾਈਟ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।